ਕੇਂਦਰ ਸਰਕਾਰ ਨੇ ਦੀਵਾਲੀ ਤੋਂ ਪਹਿਲਾਂ ਸਰਕਾਰੀ ਮੁਲਾਜ਼ਮਾਂ ਤੇ ਮਹਿੰਗਾਈ ਭੱਤੇ ਡੀਏ ਵਿੱਚ ਵਾਧਾ ਕੀਤਾ ਸੀ। ਉਦੋਂ ਡੀਏ 3% ਵਧਾ ਕੇ 53% ਕਰ ਦਿੱਤਾ ਗਿਆ ਸੀ, ਜੋ ਜੁਲਾਈ ਤੋਂ ਲਾਗੂ ਮੰਨਿਆ ਗਿਆ। ਮਹਿੰਗਾਈ ਭੱਤੇ 'ਚ ਵਾਧਾ ਕਰਨ ਤੋਂ ਬਾਅਦ ਹੁਣ ਸਰਕਾਰ ਨੇ ਕੁਝ ਮੁਲਾਜ਼ਮਾਂ ਲਈ ਦੋ ਹੋਰ ਭੱਤੇ ਵਧਾ ਦਿੱਤੇ ਹਨ। ਇਸ ਨਾਲ ਕੁਝ ਚੋਣਵੇਂ ਕੇਂਦਰੀ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ ਅਤੇ ਉਹਨਾਂ ਦੀ ਤਨਖਾਹ ਵਧੇਗੀ। ਇਹ ਕਰਮਚਾਰੀ ਸਿਹਤ ਖੇਤਰ ਨਾਲ ਜੁੜੇ ਹੋਏ ਹਨ। ਸਰਕਾਰ ਨੇ ਸਿਹਤ ਖੇਤਰ ਦੇ ਕਰਮਚਾਰੀਆਂ ਲਈ ਡਰੈਸ ਅਤੇ ਨਰਸਿੰਗ ਭੱਤੇ ਵਿੱਚ ਵਾਧਾ ਕੀਤਾ ਹੈ। ਸੱਤਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਜੇਕਰ ਡੀਏ 50% ਜਾਂ ਇਸ ਤੋਂ ਵੱਧ ਹੋ ਜਾਵੇ ਤਾਂ ਹੋਰ ਵੀ ਭੱਤਿਆਂ ਵਿੱਚ ਵੀ 25% ਦਾ ਵਾਧਾ ਕੀਤਾ ਜਾਂਦਾ ਹੈ। ਇਸ ਤਹਿਤ 1 ਜਨਵਰੀ 2024 ਤੋਂ 13 ਭੱਤਿਆਂ ਵਿੱਚ 25% ਵਾਧਾ ਲਾਗੂ ਕੀਤਾ ਗਿਆ ਹੈ ਅਤੇ ਹੁਣ ਦੋ ਨਵੇਂ ਭੱਤਿਆਂ ਵਿੱਚ ਵੀ ਵਾਧਾ ਕੀਤਾ ਗਿਆ ਹੈ। ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਨੇ 17 ਸਤੰਬਰ 2024 ਨੂੰ ਇੱਕ ਮੈਮੋਰੰਡਮ ਜਾਰੀ ਕੀਤਾ ਸੀ। ਉਸ ਮੁਤਾਬਕ ਜੇਕਰ ਡੀਏ 50% ਤੱਕ ਵੱਧਦਾ ਹੈ ਤਾਂ ਡਰੈਸ ਭੱਤੇ ਵਿੱਚ 25% ਵਾਧਾ ਹੋਵੇਗਾ। ਸਰਕਾਰੀ ਹਸਪਤਾਲਾਂ ਤੇ ਡਿਸਪੈਂਸਰੀਆਂ ਵਿੱਚ ਨਰਸਾਂ ਨੂੰ ਨਰਸਿੰਗ ਭੱਤਾ ਮਿਲਦਾ ਹੈ। ਮੰਤਰਾਲਾ ਅਨੁਸਾਰ ਡੀਏ ਦੇ 50% ਹੋਣ ਦੇ ਵੀ 25% ਵੱਧ ਜਾਂਦਾ ਹੈ। ਇਹ ਨਿਯਮ AIIMS, PGIMER, JIPMER ਨਾਲ ਵੀ ਲਾਗੂ ਹੈ।